ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਮੇਰੀ ਪਿਆਰੀ ਜੀ YouTube family? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਦਿਨ ਹੈਗਾ ਜੀ ਸੋਮਵਾਰ ਦਾ। ਤੇ ਲਓ ਜੀ, ਇੱਥੇ ਟਾਈਮ ਹੋ ਚੁੱਕਿਆ ਤਕਰੀਬਨ 6:30 ਵਜੇ ਦਾ। ਚਾਹ ਵਗੈਰਾ ਮੈਂਨੇ ਬਣਾ ਲਈ ਸੀ, ਫਿਰ ਖੁਦ ਵੀ ਪੀ ਲਈ ਸੀ, ਡੈਡੀ ਜੀ ਨੂੰ ਵੀ ਦੇਤੀ ਸੀ ਚਾਹ। ਇਸ ਤੋਂ ਬਾਅਦ ਮੈਂ ਲੱਗ ਗਈ ਸੀ ਆਪਣੇ ਘਰ ਦੀਆਂ ਸਫਾਈਆਂ ਵਗੈਰਾ ਤੇ। ਲਓ ਜੀ, ਇੱਧਰ ਆਪਣੇ ਵੀਰ ਵੀ ਉਸਲ ਵੱਟੇ ਲਈ ਜਾਂਦੀ ਸੀਗੀ। ਡੈਡੀ ਜੀ ਵੀ ਲੱਗੇ ਸੀ ਮੱਝਾਂ ਨੂੰ ਪਾਣੀ ਪਿਆਉਣ ਵਗੈਰਾ ਤੇ, ਤੇ ਘੁਮਾਣ ਸਾਹਿਬ ਵੀ ਬਰੱਸ਼ ਵਗੈਰਾ ਕਰਨ ਲੱਗੇ ਪਏ ਸੀਗੇ ਬਾਹਰ। ਤੇ ਹੁਣ ਮੈਂ ਬਲੈਂਕਟ ਚੁੱਕ ਕੇ ਰੱਖਣ ਗਈ ਸੀ ਦੂਸਰੇ ਕਮਰੇ ਦੇ ਵਿੱਚ। ਲਓ ਜੀ, ਹੁਣ ਮੈਂ ਝਾੜੂ ਵਗੈਰਾ ਕੱਢਦੀ ਹਾਂ ਸਾਰੇ ਘਰ ਦੇ ਵਿੱਚੋਂ। ਝਾੜੂ ਵਗੈਰਾ ਮੈਂ ਪੂਰੇ ਧਿਆਨ ਨਾਲ ਲਗਾਉਂਦੀ ਹਾਂ, ਮੈਨੂੰ ਇੱਦਾਂ ਹੁੰਦਾ ਕਿਤੇ ਕਿਹੜੇ ਕੋਨੇ ਦੇ ਵਿੱਚ ਕੂੜਾ ਰਹਿ ਨਾ ਜਾਵੇ। ਤੇ ਦੇਖੋ, ਅਗਰ ਝਾੜੂ ਵਧੀਆ ਲੱਗਿਆ ਹੁੰਦਾ ਤਾਂ ਪੋਚੇ ਦੀ ਸਫਾਈ ਜ਼ਿਆਦਾ ਆਉਂਦੀ ਆ। ਤੇ ਦੇਖੋ, ਸਫਾਈ ਕਰਨਾ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਵੀਕ ਦੇ ਵਿੱਚ ਮੈਂ ਦੋ ਵਾਰ ਸੋਫੇ ਸਾਈਡ ਕਰਕੇ ਮੈਂ ਕੂੜਾ ਕੱਢ ਦਿੰਦੀ ਹਾਂ। ਡਸਟਿੰਗ ਤਾਂ ਮੈਂ ਬਹੁਤ ਪਹਿਲਾਂ ਕਰ ਲਈ ਸੀਗੀ। ਮੈਂ ਥੋੜ੍ਹਾ ਥੋੜ੍ਹਾ ਕੰਮ ਰੋਜ਼ ਹੀ ਕਰਦੀ ਹੁੰਦੀ ਹਾਂ ਅਤੇ ਮੈਂ ਕੰਮ ਨੂੰ ਇਕੱਠਾ ਨਹੀਂ ਕਰਦੀ, ਕਿਉਂਕਿ ਦੇਖੋ, ਅਗਰ ਆਪਾਂ ਇੱਕ ਦਿਨ ਹੀ ਪੂਰੇ ਘਰ ਦੀ ਸਫਾਈ ਕਰਨ ਬਾਰੇ ਸੋਚਾਂਗੇ, ਨਹੀਂ ਕਰ ਸਕਦੇ ਆਪਾਂ ਪ੍ਰੋਪਰ ਡੀਪ ਕਲੀਨਿੰਗ। ਜਿਵੇਂ ਹੁਣ ਤਿਉਹਾਰ ਆਉਣ ਵਾਲੇ ਆ ਤਾਂ ਮੈਂ ਡੀਪ ਕਲੀਨਿੰਗ ਕਰਾਂਗੀ ਪੂਰੇ ਘਰ ਦੀ, ਬਟ ਮੈਂ 4-5 ਦਿਨਾਂ ਦੇ ਵਿੱਚ ਹੀ ਕਰਾਂਗੀ। ਅਗਰ ਐਵੇਂ ਹੀ ਕਰਾਂਗੇ ਵੀ ਆਪਾਂ ਨਾਲੇ ਥੱਕਦੇ ਨਹੀਂ ਹੈਗੇ, ਦੇਖੋ, ਨਾਲੇ ਅੱਕਦੇ ਨਹੀਂ ਹੈਗੇ, ਜੀ ਜਿਹਾ ਉਤਾਰ ਲੈਂਦੇ ਆਪਾਂ ਵੀ ਇੱਕ ਦਿਨ ਦੇ ਵਿੱਚ ਸਾਰਾ ਕੰਮ, ਹੈ ਨਾ। ਦੇਖੋ, ਬਰਡਨ ਜਿਹਾ ਹੋ ਜਾਂਦਾ, ਫਿਰ ਕੰਮ ਦੇ ਵਿੱਚ ਜੀਅ ਵੀ ਲੱਗਿਆ ਰਹਿੰਦਾ ਜੇ ਆਪਾਂ 4-5 ਦਿਨਾਂ ਦੇ ਵਿੱਚ ਕੰਮ ਕਰਦੇ ਹਾਂ। ਮੈਨੂੰ ਐਵੇਂ ਹੁੰਦਾ, ਦੇਖੋ, ਇੱਕ ਦਿਨ ਦੇ ਵਿੱਚ ਕੋਈ ਚੀਜ਼ ਪਰਾਂ ਕਰ ਲਈ, ਕਿਸੇ ਕੋਰਨਰ ਦੀ ਸਫਾਈ ਕਰਤੀ ਰੂਮ ਦੀ, ਕਿਸੇ ਦਿਨ ਕਿਸੇ ਕੋਰਨਰ ਦੀ ਸਫਾਈ ਕਰਤੀ, ਐਵੇਂ ਵਧੀਆ ਡੀਪ ਕਲੀਨਿੰਗ ਹੋ ਜਾਂਦੀ ਹੈ। ਦੇਖੋ, ਇੱਕੋ ਲਖਤ ਤਾਂ ਆਪਾਂ ਸਾਰਾ ਸਮਾਨ ਬਾਹਰ ਕੱਢ ਕੇ ਨਹੀਂ ਰੱਖ ਸਕਦੇ, ਇੱਦਾਂ ਵਧੀਆ ਵੀ ਨਹੀਂ ਲੱਗਦਾ ਹੈਗਾ ਦੇਖਣ ਵਾਲੇ ਨੂੰ ਅਤੇ ਖੁਦ ਨੂੰ ਵੀ ਨਹੀਂ ਖਿਲਾਰਾ ਪਿਆ ਜਿਹਾ ਵਧੀਆ ਲੱਗਦਾ। ਪੂਰੇ ਘਰ ਦੇ ਵਿੱਚ ਝਾੜੂ ਵਗੈਰਾ ਕੱਢ ਕੇ ਮੈਂ ਕੂੜਾ ਡਸਟਬਿਨ ਦੇ ਵਿੱਚ ਪਾ ਕੇ ਰੱਖ ਦਿੱਤਾ ਸੀ ਜੀ। ਲਓ ਜੀ, ਹੁਣ ਮੈਂ ਆ ਗਈ ਸੀ ਕਿਚਨ ਦੇ ਵਿੱਚ। ਇੱਧਰ ਮੈਂ ਰੱਖ ਰੱਖੀ ਸੀ ਚਾਹ ਅਤੇ ਮੈਂ ਨਾਲ ਨਾਲ ਬਰਤਨ ਵਾਸ਼ ਕਰ ਰਹੀ ਸੀ ਅਤੇ ਨਾਲ ਨਾਲ ਮੈਂ ਚਾਹ ਵਗੈਰਾ ਵੱਲ ਵੀ ਧਿਆਨ ਦੇ ਰਹੀ ਸੀ। ਮੈਨੂੰ ਇੱਦਾਂ ਸੀ ਕਿ ਉਬਾਲੀ ਨਾ ਆ ਜਾਏ ਚਾਹ ਵਿੱਚ ਵੀ। ਅਤੇ ਲਓ ਜੀ, ਮੈਂ ਖੁਦ ਤਾਂ ਚਾਹ ਪੀ ਲਈ ਸੀਗੀ ਪਹਿਲਾਂ ਅਤੇ ਦੀਪ ਜੀ ਵੀ ਉੱਠ ਗਏ ਸੀ ਹੁਣ, ਅਤੇ ਉਹਨਾਂ ਨੂੰ ਮੈਂ ਚਾਹ ਵਗੈਰਾ ਦੇ ਕੇ ਆਉਂਗੀ ਅਤੇ ਉਹ ਨਾਲ ਪਾਣੀ ਵੀ ਪੀਂਦੇ ਆ। ਫਿਰ ਮੈਨੂੰ ਇੱਦਾਂ ਹੁੰਦਾ, ਚਲੋ ਮੈਂ ਨਾਲ ਦੀ ਨਾਲ ਦੋਨੇ ਚੀਜ਼ਾਂ ਫੜਾ ਆਵਾਂ।
ਜੀ ਇੱਧਰ ਮੈਂ ਟੋਕਰੀ ਦੇ ਵਿੱਚ ਇੱਕ ਬੋਤਲ ਸਾਫ਼ ਕਰਕੇ ਰੱਖੀ ਸੀ ਤੇ ਉਹਨੂੰ ਮੈਂ ਪਾਣੀ ਨਾਲ ਭਰਦੀ ਹਾਂ ਤੇ ਨਾਲ ਦੀ ਨਾਲ ਫਰਿੱਜ ਦੇ ਵਿੱਚ ਰੱਖਦੀ ਹਾਂ। ਲਓ ਜੀ, ਇੱਧਰ ਚਾਹ ਵੀ ਬਣ ਕੇ ਆਪਣੀ ਹੋ ਗਈ ਸੀ ਰੈਡੀ। ਲਓ ਜੀ, ਹੁਣ ਆਪਾਂ ਚਾਹ ਲੈ ਕੇ ਜਾਂਦੇ ਹਾਂ ਦੀਪ ਜੀ ਲਈ। ਮਾਨ ਸਾਹਿਬ ਨੂੰ ਚਾਹ ਫੜਾਉਣ ਤੋਂ ਬਾਅਦ ਇੱਧਰ ਆ ਗਈ ਸੀ ਮੈਂ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਆ ਕੇ ਮੈਂਨੇ ਆਟਾ ਛਾਣ ਲਿਆ ਸੀਗਾ। ਲਓ ਜੀ, ਤੇ ਫਿਰ ਹੁਣ ਮੈਂ ਆਟਾ ਦਾ ਡੋ ਬਣਾ ਲੈਂਦੀ ਹਾਂ। ਮੈਨੂੰ ਇੱਦਾਂ ਚਲੋ ਇੰਨੇ ਆਟਾ ਸੈੱਟ ਹੋ ਜਾਊਗਾ ਤੇ ਮੈਂ ਨਾਲ ਦੀ ਨਾਲ ਇੱਧਰ ਪੋਚਾ ਲਗਾ ਲਵਾਂਗੀ। ਤੇ ਦੇਖੋ, ਰੋਟੀ ਆਪਾਂ ਲੇਟ ਹੀ ਖਾਂਦੇ ਹੁੰਦੇ ਹਾਂ ਸਵੇਰੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੰਮੀ ਘਰ ਨਹੀਂ ਹੈਗੇ, ਇਸ ਕਰਕੇ ਮੈਂ ਇਕੱਲੀ ਨੇ ਕੰਮ ਕਰਨੇ ਨੇ। ਮੈਨੂੰ ਇੱਦਾਂ ਸੀ ਕਿ ਚਲੋ ਵੀਰ ਦੁਬਾਰਾ ਸੋ ਗਈ ਸੀਗੀ, ਚਲੋ ਐਵੇਂ ਵੀ ਇੰਨੇ ਆਪਾਂ ਹੋਰ ਕੰਮ ਕਰ ਲੈਂਦੇ ਹਾਂ। ਥੋੜ੍ਹੇ ਕਲਿੱਪ ਮੈਂ ਐਡ ਨਹੀਂ ਕਰ ਪਾਈ ਕਿਉਂਕਿ ਮੈਂ ਥੋੜ੍ਹਾ ਕੰਮ ਮੇਰਾ ਰਹਿ ਗਿਆ ਸੀਗਾ, ਬਾਹਰ ਦਾ ਵਿਹੜਾ ਵਗੈਰਾ ਵਾਸ਼ ਕਰਨਾ, ਫਿਰ ਵੀਡੀਓ ਜ਼ਿਆਦਾ ਲੰਬੀ ਚੱਲ ਜਾਂਦੀ, ਇਸ ਕਰਕੇ ਮੈਂ ਥੋੜ੍ਹੇ ਕਲਿੱਪ ਨਹੀਂ ਲਏ। ਵਾਲਾ ਜੱਗ ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਇੱਧਰ ਆ ਗਈ ਸੀ ਮੈਂ ਛੋਟੇ ਵਿਹੜੇ ਦੇ ਵਿੱਚ। ਤੇ ਇੱਧਰ ਦੇਖੋ, ਕੱਲ੍ਹ ਮੈਂਨੇ ਸਬਜ਼ੀ ਬਣਾਈ ਸੀ, ਉਹ ਰਾਖ ਇੱਦਾਂ ਹੀ ਪਈ ਸੀਗੀ, ਕੱਢਣ ਵਾਲੀ ਪਈ ਸੀਗੀ। ਤੇ ਹੁਣ ਮੈਂ ਇਸ ਨੂੰ ਤਸਲੇ ਦੇ ਵਿੱਚ ਪਾ ਕੇ ਰੱਖ ਦਿੰਦੀ ਹਾਂ। ਦੇਖੋ, ਆਪਣਾ ਡਸਟਬਿਨ ਪੂਰਾ ਭਰਿਆ ਪਿਆ। ਵੀਰ ਉੱਠ ਗਈ ਸੀ ਤੇ ਉਹ ਇੱਧਰ ਆ ਗਈ ਸੀਗੀ, ਝਾੜੂ ਚੱਕ ਕੇ ਖੇਡਣ ਲੱਗੀ ਪਈ ਸੀ। ਮੈਂ ਸੋਚਿਆ ਕਿਉਂ ਨਾ ਛੋਟੀ ਜਿਹੀ ਕਲਿੱਪ ਲੈ ਲਈ ਜਾਵੇ। ਨੂੰ ਫੜਾਈ ਸੀ ਜੀ ਉਸਦੇ ਦਾਦਾ ਜੀ ਨੇ, ਕਿਉਂਕਿ ਉਸਦੇ ਦਾਦਾ ਜੀ ਤੇ ਉਸਦੇ ਡੈਡੀ ਨੇ ਜਾਣਾ ਸੀ ਖੇਤ। ਫਿਰ ਉਸਦੇ ਡੈਡੀ ਕਹਿੰਦੇ ਵੀ ਚਲੋ ਆਪਾਂ ਇਸ ਨੂੰ ਖੇਤ ਹੀ ਲੈ ਜਾਂਦੇ ਹਾਂ, ਉੱਥੇ ਖੇਡੀ ਜਾਊਗੀ ਨਾਲ ਨਾਲ, ਤੁਸੀਂ ਵੀ ਆਪਦਾ ਕੰਮ ਨਿਬੇੜ ਲਓ ਉਦੋਂ ਤੱਕ। ਹੁਣ ਆ ਗਈ ਸੀ ਆਪਣੇ ਦੁਬਾਰਾ ਕੰਮਾਂ ਦੇ ਵਿੱਚ ਤੇ ਹੁਣ ਮੈਂ ਸਲਾਹ ਕਰ ਲਈ ਸੀ ਕਿ ਮੈਂ ਪਹਿਲਾਂ ਪੋਚਾ ਲਗਾ ਲੈਂਦੀ ਹਾਂ ਤੇ ਰੋਟੀ ਵਗੈਰਾ ਮੈਂ ਬਾਅਦ ਦੇ ਵਿੱਚ ਵੀ ਬਣਾ ਲਵਾਂਗੀ। ਦੇਖੋ, ਨਾਲ ਦੀ ਨਾਲ ਵਧੀਆ ਲੱਗਦੀ ਹੈ ਗਰਮ ਗਰਮ ਰੋਟੀ ਖਾਣੀ। ਪੋਚਾ ਵਗੈਰਾ ਲਾਉਣ ਤੋਂ ਬਾਅਦ ਮੈਂ ਵਗ ਗਈ ਸੀ ਵਿਹੜੇ ਦੇ ਵਿੱਚ ਤੇ ਵਿਹੜਾ ਵਗੈਰਾ ਵਾਸ਼ ਕਰਕੇ, ਬਾਥਰੂਮ ਵਗੈਰਾ ਵਾਸ਼ ਕਰਨ ਤੋਂ ਬਾਅਦ ਮੈਂ 5-10 ਮਿੰਟ ਦੀ ਰੈਸਟ ਕਰਨ ਤੋਂ ਬਾਅਦ ਫਿਰ ਮੈਂ ਦੁਬਾਰਾ ਆ ਗਈ ਸੀ ਕਿਚਨ ਦੇ ਵਿੱਚ ਰੋਟੀ ਵਗੈਰਾ ਬਣਾਉਣ ਦੇ ਲਈ। ਵਗੈਰਾ ਦੇ ਨੀਚੇ ਕੱਪੜਾ ਫੇਰਨ ਤੋਂ ਬਾਅਦ ਇੱਧਰ ਲੱਗ ਗਈ ਸੀ ਜੀ ਮੈਂ ਰੋਟੀ ਵਗੈਰਾ ਬਣਾਉਣ ਦੇ ਲਈ ਤੇ ਨਾਲ ਦੀ ਨਾਲ ਮੈਂ ਸਬਜ਼ੀ ਵੀ ਗਰਮ ਕਰ ਲੈਂਦੀ ਹਾਂ ਆਪਣੀ।
ਰੋਟੀ ਬਣਾਉਂਦੇ ਬਣਾਉਂਦੇ ਡੈਡੀ ਜੀ ਵੀ ਆ ਗਏ ਸੀ ਖੇਤੋਂ ਤੇ ਮੈਂ ਨਾਲ ਦੀ ਨਾਲ ਰੋਟੀ ਪਾ ਕੇ ਵੀ ਦੇ ਆਈ ਸੀ ਡੈਡੀ ਜੀ ਨੂੰ। ਮੈਨੂੰ ਐਂ ਸੀ ਚਲੋ ਡੈਡੀ ਖਾ ਲੈਣਗੇ ਗਰਮ ਗਰਮ ਰੋਟੀ। ਵਗੈਰਾ ਮੈਂਨੇ ਬਣਾ ਲਈ ਸੀ। ਰੋਟੀ ਵਗੈਰਾ ਬਣਾਉਣ ਤੋਂ ਬਾਅਦ ਮੈਂ ਇੱਧਰ ਭਾਂਡੇ ਰੱਖਣ ਲੱਗੀ ਸੀ ਸਿੰਕ ਦੇ ਵਿੱਚ ਤੇ ਮੈਂ ਸਬਜ਼ੀ ਆਪਣੀ ਕੱਢ ਕੇ ਰੱਖ ਦਿੱਤੀ ਸੀਗੀ। ਹਾਂਜੀ ਫੈਮਿਲੀ, ਤੁਸੀਂ ਪਲੀਜ਼ ਮੈਨੂੰ ਸਪੋਰਟ ਕਰਿਆ ਕਰੋ। ਦੇਖੋ, ਕੰਮ ਕਰਨਾ ਤਾਂ ਸੌਖਾ ਵਾ, ਇੰਨਾ ਔਖਾ ਨਹੀਂ ਹੁੰਦਾ, ਬਟ ਕੰਮ ਕਰਨ ਦੇ ਨਾਲ ਵੀਡੀਓ ਬਣਾਉਣਾ, ਵੀਡੀਓ ਸ਼ੂਟ ਕਰਨੀ, ਉਹ ਔਖਾ ਹੋ ਜਾਂਦਾ ਕੰਮ। ਦੁੱਗਣਾ ਟਾਈਮ ਲੱਗ ਜਾਂਦਾ ਫਿਰ ਕੰਮ ਨੂੰ ਵੀ। ਕੈਮਰਾ ਇੱਧਰ ਚੱਕੋ, ਕਦੇ ਉੱਧਰ ਚੱਕੋ, ਇਹ ਐਂਗਲ ਸਹੀ ਆ ਰਿਹਾ, ਇੱਧਰ ਸਹੀ ਨਹੀਂ ਆ ਰਿਹਾ, ਸਭ ਕੁਝ ਦੇਖਣਾ ਪੈਂਦਾ। ਇਸ ਕਰਕੇ ਪਲੀਜ਼ ਬਹੁਤ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਦੇ ਵਿੱਚ। ਕੰਮ ਕਰਨਾ ਤਾਂ ਹਾਲੇ ਬਹੁਤ ਸੌਖਾ, ਵੀਡੀਓ ਬਣਾਉਣੀ ਬਹੁਤ ਔਖੀ ਹੋ ਜਾਂਦੀ ਹੈ। ਇਸ ਕਰਕੇ ਪਲੀਜ਼ ਵੀਡੀਓ ਨੂੰ ਦੇਖ ਕੇ ਐਵੇਂ ਨਾ ਛੱਡਿਆ ਕਰੋ, ਲਾਈਕ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ। ਦੇਖੋ, ਤੁਸੀਂ ਜੇ ਮੈਨੂੰ ਮੋਟੀਵੇਟ ਕਰੋਗੇ, ਮੋਟੀਵੇਸ਼ਨ ਦੇਵੋਗੇ, ਸਿਰਫ ਤੁਹਾਡੀ ਮੋਟੀਵੇਸ਼ਨ ਨਾਲ ਹੋਰ ਦਿਲ ਕਰੂਗਾ ਵੀਡੀਓ ਬਣਾਉਣ ਨੂੰ। ਜੇ ਕੋਈ ਕੈਮਰਾ ਪਿੱਛੇ ਹੋਵੇ, ਚੱਕਣ ਵਾਲਾ ਹੈਲਪਰ ਹੁੰਦਾ, ਤਾਂ ਸੌਖੀ ਹੋ ਜਾਂਦੀ ਹੈ ਵੀਡੀਓ ਬਣਾਉਣੀ, ਪਰ ਇਕੱਲੇ ਬੰਦੇ ਨੂੰ ਕਦੇ ਕੋਈ ਮੇਜ਼ ਇੱਧਰ ਕਰੋ, ਕਦੇ ਕੋਈ ਮੇਜ਼ ਇੱਧਰ ਕਰੋ ਕੈਮਰਾ ਰੱਖਣ ਵਾਸਤੇ। ਕਈਆਂ ਨੂੰ ਤਾਂ ਐਵੇਂ ਲੱਗਦਾ ਵੀ ਇਹ ਵਿਹਲੀਆਂ ਨੇ, ਵੀਡੀਓ ਬਣਾਉਂਦੀਆਂ ਨੇ, ਅਪਲੋਡ ਕਰ ਦਿੰਦੀਆਂ ਨੇ, ਬਣਾਉਂਦੀਆਂ ਨੇ, ਅਪਲੋਡ ਕਰਦੇ ਨੇ, ਪਰ ਇੱਦਾਂ ਨਹੀਂ ਹੁੰਦਾ ਹੈਗਾ। ਕੰਮ ਕਰਨਾ ਕੋਈ ਵੀ ਸੌਖਾ ਨਹੀਂ ਹੁੰਦਾ ਹੈਗਾ। ਵੀਡੀਓ ਬਣਾਉਣ ਲਈ ਰੋਜ਼ ਇੱਕ ਨਵਾਂ ਕੰਟੈਂਟ ਚਾਹੀਦਾ, ਆਈਡੀਆ ਚਾਹੀਦਾ ਵੀ ਅੱਜ ਇਹਦੇ 'ਤੇ ਵੀਡੀਓ ਬਣਾਉਣੀ ਆ, ਫਿਰ ਐਡੀਟਿੰਗ ਕਰਨੀ ਪੈਂਦੀ ਆ, ਫਿਰ ਪਬਲਿਸ਼ ਕਰਨੀ ਪੈਂਦੀ ਹੈ ਵੀਡੀਓ। ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਵੀਡੀਓ ਬਣਾਉਣ ਦੇ ਵਿੱਚ ਵੀ। ਬਾਕੀ ਸਾਰੇ ਰੂਮਸ ਨੂੰ ਕਰ ਆਈ ਸੀ ਮੈਂ ਕਲੀਨ ਅਤੇ ਮੇਰੀ ਕਿਚਨ ਰਹਿ ਗਈ ਸੀ। ਮੈਂ ਇੱਕ ਬਾਊਲ ਲੈ ਲਿਆ ਸੀਗਾ ਤੇ ਉਹਦੇ ਵਿੱਚ ਵਿਮ ਪਾ ਲਿਆ ਸੀ ਥੋੜ੍ਹਾ ਜਿਹਾ, ਮੈਂ ਉਹਦੇ ਵਿੱਚ ਪਾਣੀ ਪਾ ਲਿਆ ਸੀ ਤੇ ਇੱਕ ਸਕਰੱਬ ਲੈ ਲਿਆ ਸੀ ਐਲੂਮੀਨੀਅਮ ਵਾਲਾ। ਉਸ ਨਾਲ ਮੈਂ ਸਾਰੇ ਕਿਚਨ ਕਾਊਂਟਰ ਨੂੰ ਸਕਰੱਬ ਕਰ ਲਵਾਂਗੀ ਤੇ ਵੈਟ ਕੱਪੜੇ ਨਾਲ ਸਾਫ਼ ਕਰ ਲਵਾਂਗੀ। ਇੱਦਾਂ ਹੀ ਕਿਚਨ ਕਾਊਂਟਰ ਮੇਰਾ ਸਾਫ਼ ਹੋ ਜਾਵੇਗਾ। ਜੀ ਮੈਂ ਹੁਣ ਕਿਚਨ ਦੇ ਵਿੱਚ ਵੀ ਕੱਢ ਦਿੰਦੀ ਹਾਂ ਝਾੜੂ। ਝਾੜੂ ਵਗੈਰਾ ਕੱਢਣ ਤੋਂ ਬਾਅਦ ਹੁਣ ਆ ਗਈ ਸੀ ਵਾਰੀ ਪੋਚੇ ਦੀ। ਪੋਚੇ ਵਾਸਤੇ ਮੈਂ ਇੱਥੇ ਰਸੋਈ ਦੇ ਵਿੱਚ ਇੱਕ ਅਲੱਗ ਕੱਪੜਾ ਰੱਖਿਆ ਹੋਇਆ ਤੇ ਉਹ ਮੈਂ ਉਸ ਨੂੰ ਅਲੱਗ ਹੀ ਰੱਖਦੀ ਹਾਂ ਤੇ ਉਸ ਕੱਪੜੇ ਨਾਲ ਹੀ ਮੈਂ ਲਗਾਉਂਦੀ ਹਾਂ ਇੱਥੇ ਪੋਚਾ। ਪੂਰੇ ਘਰ ਦੇ ਵਿੱਚ ਬੈਠ ਕੇ ਹੀ ਪੋਚਾ ਲਗਾਉਂਦੀ ਹਾਂ, ਕਿਉਂਕਿ ਬੈਠ ਕੇ ਪੋਚਾ ਲਗਾਉਣ ਨਾਲ ਇੱਕ ਤਾਂ ਸਫਾਈ ਵੀ ਵਧੀਆ ਆਉਂਦੀ ਆ। ਦੇਖੋ, ਦੂਸਰਾ ਨੰਬਰ ਆਪਣੀ ਹੈਲਥ ਵੀ ਵਧੀਆ ਰਹਿੰਦੀ ਆ, ਆਪਾਂ ਪੂਰੇ ਫਿੱਟ ਫਿੱਟ ਰਹਿੰਦੇ ਹਾਂ, ਆਪਣਾ weight loss ਵੀ ਹੁੰਦਾ ਆ।
ਦੇ ਕੰਮ ਨਿਬੇੜਨ ਤੋਂ ਬਾਅਦ ਮੈਂ ਖੁਦ ਵੀ ਬਾਥ ਕਰ ਲਿਆ ਸੀ ਤੇ ਵੀਰ ਨੂੰ ਵੀ ਬਾਥ ਕਰਾ ਦਿੱਤਾ ਸੀ ਤੇ ਉਹਨੂੰ ਉਸਦੇ ਦਾਦਾ ਜੀ ਕੋਲ ਛੱਡ ਆਈ ਸੀ ਤੇ ਮੈਂ ਚੱਲ ਗਈ ਸੀ ਇੱਥੇ ਕਾਲਜ। ਹਾਂਜੀ, ਤੇ ਮੈਂ ਲੈਕਚਰ ਅਟੈਂਡ ਕਰਨ ਤੋਂ ਬਾਅਦ ਆ ਗਈ ਸੀ ਘਰ। ਘਰ ਆ ਕੇ ਖਾਧੇ ਮੈਨੇ ਅਮਰੂਦ ਵਗੈਰਾ। ਪੀਣ ਤੋਂ ਬਾਅਦ ਇੱਥੇ ਲੱਗੀ ਸੀ ਮੈਂ ਸ਼ਾਮ ਦੇ ਕੰਮਾਂ ਕਾਰਾਂ ਤੇ। ਸ਼ਾਮ ਦੇ ਕੰਮਾਂ ਕਾਰਾਂ ਦਾ ਟਾਈਮ ਹੋ ਚੁੱਕਿਆ ਸੀ। ਲਓ ਜੀ, ਇੱਥੇ ਡੈਡੀ ਅੱਜ ਲੈ ਆਏ ਸੀ ਖੇਤੋਂ ਕੱਦੂ ਤੇ ਮੈਂ ਥੋੜ੍ਹੀਆਂ ਜਿਹੀਆਂ ਤੋਰੀਆਂ ਵੀ ਪਾ ਲਈਆਂ ਸੀ ਇਹਦੇ ਵਿੱਚ ਤੇ ਸਬਜ਼ੀ ਦਾ ਸਮਾਨ ਮੈਂਨੇ ਕੱਟ ਕੇ ਰੱਖ ਲਿਆ ਸੀ ਜੀ। ਲਓ ਜੀ, ਆ ਗਈ ਸੀ ਮੈਂ ਕਿਚਨ ਦੇ ਵਿੱਚ ਤੇ ਤੇਲ ਗਰਮ ਹੋਣ ਲਈ ਮੈਂ ਰੱਖ ਦਿੱਤਾ ਸੀ। ਤੇਲ ਹੋ ਗਿਆ ਸੀ ਆਪਣਾ ਗਰਮ। ਲਓ ਜੀ, ਹੁਣ ਮੈਂ ਇੱਥੇ ਪਿਆਜ਼ ਤੇ ਮਿਰਚ ਵਗੈਰਾ ਪਾ ਦਿੰਨੀ ਆ। ਜਦੋਂ ਤੱਕ ਆਪਣਾ ਮਸਾਲਾ ਭੁੱਜਦਾ ਹੈ, ਉਦੋਂ ਤੱਕ ਮੈਂ ਸਬਜ਼ੀ ਨੂੰ ਦੋ ਤਿੰਨ ਵਾਰ ਧੋ ਲਵਾਂਗੀ, ਫਿਰ ਸਬਜ਼ੀ ਨੂੰ ਤੜਕਣੀ ਦੇ ਵਿੱਚ ਪਾ ਦੇਵਾਂਗੀ। ਸਬਜ਼ੀ ਨੂੰ ਢੱਕਣ ਤੋਂ ਬਾਅਦ ਇੱਧਰ ਆ ਗਈ ਸੀ ਮੈਂ ਸਿੰਕ ਵੱਲ ਤੇ ਸਿੰਕ ਦੇ ਵਿੱਚ ਕਾਫੀ ਜ਼ਿਆਦਾ ਭਾਂਡੇ ਪਏ ਸੀਗੇ ਦੁਪਹਿਰ ਵਾਲੇ, ਸੋ ਮੈਂ ਹੁਣ ਇਹਨਾਂ ਨੂੰ ਕਰਦੀ ਹਾਂ ਵਾਸ਼। ਵਗੈਰਾ ਵਾਸ਼ ਕਰਨ ਤੋਂ ਬਾਅਦ ਇੱਧਰ ਆ ਗਈ ਸੀ ਮੈਂ ਫਰਿੱਜ ਦੀ ਕਲੀਨਿੰਗ ਕਰਨ ਵਾਸਤੇ। ਦੇਖੋ, ਫਰਿੱਜ ਦੀ ਕਲੀਨਿੰਗ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਜਦੋਂ ਆਪਾਂ ਸਮਾਨ ਰੱਖਦੇ ਹਾਂ ਇਸ ਦੇ ਵਿੱਚ, ਠੀਕ ਹੈ। ਲਓ ਜੀ, ਸਭ ਤੋਂ ਪਹਿਲਾਂ ਮੈਂ ਸਾਰਾ ਇੱਧਰਲਾ ਪੋਰਸ਼ਨ ਕਲੀਅਰ ਕਰ ਲਵਾਂਗੀ, ਸਾਰਾ ਸਮਾਨ ਬਾਹਰ ਕੱਢ ਕੇ ਸ਼ੈਲਫ 'ਤੇ ਰੱਖ ਦੇਵਾਂਗੀ। ਸਭ ਤੋਂ ਪਹਿਲਾਂ ਮੈਂ ਵੈਟ ਕੱਪੜੇ ਨਾਲ ਸਾਫ਼ ਕਰਾਂਗੀ ਇਸ ਨੂੰ, ਫਿਰ ਇਸ ਤੋਂ ਬਾਅਦ ਮੈਂ ਡਰਾਈ ਕੱਪੜੇ ਨਾਲ ਸਾਫ਼ ਕਰ ਦਾਂਗੀ ਇਹਨੂੰ। ਫਰਿੱਜ ਦੀ ਕਲੀਨਿੰਗ ਕਰਦੇ ਕਰਦੇ ਵੀਰ ਵੀ ਲਈ ਜਾਂਦੀ ਸੀ ਮੇਰੇ ਨਾਲ ਪੰਗੇ ਤੇ ਨਾਲ ਨਾਲ ਮੈਂ ਉਸ ਨਾਲ ਗੱਲਾਂ ਕਰੀ ਜਾਂਦੀ ਸੀ, ਨਾਲ ਨਾਲ ਕੰਮ ਕਰੀ ਜਾਂਦੀ ਸੀ। ਦੇਖੋ, ਕੰਮਾਂ ਦੇ ਵਿੱਚ ਕੰਮ ਨਿਕਲ ਹੀ ਆਉਂਦੇ ਆ। ਦੇਖੋ, ਸ਼ਾਮ ਨੂੰ ਤਾਂ ਵੈਸੇ ਵੀ ਲੇਡੀਜ਼ ਨੂੰ ਬਹੁਤ ਜ਼ਿਆਦਾ ਸ਼ੋਰਟੇਜ ਹੁੰਦੀ ਹੈ ਟਾਈਮ ਦੀ। ਦੇਖੋ, ਆਹ ਵੀ ਕਰ ਲਓ, ਉਹ ਵੀ ਕਰ ਲਓ, ਸਬਜ਼ੀ ਬਣਾ ਲਓ, ਕਦੇ ਕੁਛ ਕਰ ਲਓ, ਕਦੇ ਕੁਛ ਕਰ ਲਓ, ਹੈ ਨਾ। ਫਰਿੱਜ ਦੀ ਕਲੀਨਿੰਗ ਕਰਨ ਤੋਂ ਬਾਅਦ ਇੱਧਰ ਆ ਗਈ ਸੀ ਮੈਂ ਬਾਹਰ। ਬਾਹਰ ਆ ਕੇ ਦੇਖਿਆ ਤਾਂ ਮੈਂ ਵੀਰ ਕਸਟਰਡ ਵਾਲਾ ਡੱਬਾ ਚੱਕੀ ਬੈਠੀ ਸੀ, ਜੋ ਮੈਂ ਫਰਿੱਜ 'ਚ ਰੱਖਿਆ ਪਿਆ ਸੀਗਾ। ਤੇ ਉਹ ਮੈਨੂੰ ਲੱਗਦਾ ਮੇਰੀ ਨਜ਼ਰ ਇੱਧਰ ਹੋਈ ਤਾਂ ਉਹ ਡੱਬਾ ਚੱਕ ਕੇ ਲੈ ਗਈ ਤੇ ਬਾਹਰ ਖਿਲਾਰਾ ਪਾ ਰੱਖਿਆ ਸੀ ਉਹਨੇ। ਤੇ ਲਓ ਜੀ, ਹੁਣ ਮੈਂ ਉਹਨੂੰ ਨਵ੍ਹਾਉਂਦੀ ਹਾਂ ਵੀਰ ਨੂੰ।
ਵੀਰ ਨੂੰ ਨਵਾਉਣ ਤੋਂ ਬਾਅਦ ਤੇ ਵੀਰ ਨੂੰ ਫੀਡ ਦੇਣ ਤੋਂ ਬਾਅਦ ਵੀਰ ਇੱਥੇ ਸੋ ਗਈ ਸੀ। ਲਓ ਜੀ। ਜੀ, ਇੱਥੇ ਕਰਦੇ ਆਪਣੇ ਅੱਜ ਦੇ ਬਲੌਗ the and. ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਬਲੌਗ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ।